ਪਿਆਸ ਲੱਗੀ ਮੈਨੂੰ ਜਲ ਚਾਹੀਦਾ ਗੁਰੂ ਨਾਨਕ ਸਾਹਿਬ ਨੇ ਕਿਹਾ ਭਾਈ ਮਰਦਾਨਾ ਪਹਾੜੀ ਛੱਡ ਕੇ ਉੱਪਰ ਵਲੀ ਖੰਡਾਰੀ ਦੇ ਕੋਲ ਜਾ ਉਸ ਸਮੇਂ ਪਹਾੜ ਦੀ ਚੋਟੀ ਤੇ ਪੀਂ ਰਹੇ ਸਨ ਵਲੀ ਖੰਡਾਰੀ ਨਾਂ ਸੀ ਉਹਨਾਂ ਦਾ ਉਹਨਾਂ ਦੇ ਕੋਲ ਇੱਕ ਪਾਣੀ ਦਾ ਖੂਹ ਸੀ ਦੂਰੋਂ ਦੂਰੋਂ ਲੋਕ ਪਾਣੀ ਲੈਣ ਵਾਸਤੇ ਜਲ ਲੈਣ ਵਾਸਤੇ ਉੱਤੇ ਜਾਂਦੇ ਸਨ ਤਾਂ ਭਾਈ ਮਰਦਾਨੇ ਜੀ ਨੇ ਕਿਹਾ ਬਾਬਾ ਜੀ ਮੈਨੂੰ ਪਿਆਸ ਲੱਗੀ ਮੈਨੂੰ ਜਲ ਚਾਹੀਦਾ ਗੁਰੂ ਨਾਨਕ ਸਾਹਿਬ ਨੇ ਕਿਹਾ ਭਾਈ ਮਰਦਾਨੇਆ ਪਹਾੜੀ ਛੱਡ ਕੇ ਉੱਪਰ ਵਲੀ ਖੰਡਾਰੀ ਦੇ ਕੋਲ ਜਾ ਉਹਨਾਂ ਨੂੰ ਕਹਿ ਮੈਂ ਗੁਰੂ ਨਾਨਕ ਸਾਹਿਬ ਦੇ ਨਾਲ ਆਇਆ ਮੈਨੂੰ ਜਲ ਦੇ ਦਿਓ ਜਦ ਭਾਈ ਮਰਦਾਨਾ ਜੀ ਪਹਾੜ ਸੜਕੇ ਉੱਪਰ ਗਏ ਇਹਨਾਂ ਨੇ ਉਹਨਾਂ ਨੂੰ ਕਿਹਾ ਵਲੀ ਕਿੰਦਾਰੀ ਨੂੰ ਮੈਂ ਗੁਰੂ ਨਾਨਕ ਸਾਹਿਬ ਦੇ ਨਾਲ ਆਇਆ ਮੈਨੂੰ ਜਲ ਦੇ ਦਿਓ ਵਲੀ ਕਿੰਦਾਰੀ ਨੇ ਕ੍ਰੋਧ ਦੇ ਝਾਕੇ ਹੰਕਾਰ ਦੇ ਝਾਕੇ ਗੱਲ ਕੀਤੀ ਕਿ ਗੁਰੂ ਨਾਨਕ ਸਾਹਿਬ ਜਿਹੜੇ ਨੇ ਇਸਨੇ ਪਹੁੰਚੇ ਫੀਰ ਨੇ ਇੱਥੇ ਪਹੁੰਚੇ ਵਲੀ ਨੇ ਉਹ ਪਾਣੀ ਨਹੀਂ ਪੈਦਾ ਕਰ ਸਕਦੇ ਗੱਲ ਕਰਕੇ ਉਹਨਾਂ ਨੇ ਬਗੈਰ ਪਾਣੀ ਦਿੱਤੇ ਆ ਬਗੈਰ ਜਲ ਦਿੱਤੇ ਆ ਭਾਈ ਮਰਦਾਨਾ ਜੀ ਨੂੰ ਵਾਪਸ ਥੋਰ ਦਿੱਤਾ ਗੁਰਨਾਣਕ ਸਾਹਿਬ ਨੇ ਭਾਈ ਮਰਦਾਨਾ ਜੀ ਨੂੰ ਤਿੰਨ ਦਫਾ ਉੱਪਰ ਭੇਜਿਆ ਕਿ ਸ਼ਾਇਦ ਉਹਨਾਂ ਦੇ ਲਹਿਜੇ ਵਿੱਚ ਨਰਮੀ ਆ ਜਾਏ ਤੇ ਉਹ ਜਲ ਦੇ ਦੇਣ ਪਰ ਵੱਲੀ ਕੰਧਾਰੀ ਦਿੱਤੇ ਨੇ ਉਹ ਦਫਾ ਹੀ ਜਵਾਬ ਦਿੱਤ ਕਿ ਤੁਹਾਡੇ ਲਈ ਜਲ ਨਹੀਂ ਹੈ ਗੁਰਨਾਣਕ ਸਾਹਿਬ ਨੂੰ ਕੋਈ ਆਪਣੀ ਕਰਾਮਾਤ ਦੇਖਾ ਕੇ ਜਲ ਪੈਦਾ ਕਰਨ ਲਈ ਤਿੰਨ ਤਰੀਕਾ ਜਦ ਭਾਈ ਮਰਦਾਨਾ ਜੀ ਵਾਪਸ ਆਏ ਉਹਨਾਂ ਨੇ ਕਿਹਾ ਬਾਬਾ ਜੀ ਉਹ ਕਿਸੇ ਵੀ ਹਾਲਤ ਵਿੱਚ ਜਲ ਦੇਣ ਨੂੰ ਪਿਆਰ ਨਹੀਂ ਹਨ ਅਸੀਂ ਕੁਝ ਕਿਰੇ ਪਾਸ ਕਰੋ ਸਮੇਂ ਟੈਕਨੋਲੋਜੀ ਗੁਰਨਾਨਕ ਕਰਨੇ ਅਰਦਾਸ ਕੀਤੀ ਅਰਦਾਸ ਕਰਨ ਤੋਂ ਬਾਅਦ ਜ਼ਮੀਨ ਦੇ ਵਿੱਚ ਇੱਕ ਲਾਠੀ ਮਾਰੀ ਇੱਥੇ ਤੇ ਜ਼ਮੀਨ ਦੇ ਵਿੱਚੋਂ ਜਲ ਨਿਕਲਣ ਲੱਗ ਪਿਆ ਭਾਈ ਮਰਦਾਨਾ ਜੀ ਨੂੰ ਕਿਹਾ ਜਲ ਛਕੋ ਜਦ ਉੱਪਰ ਵਲੀ ਖੰਡਾਰੀ ਨੇ ਵੇਖਿਆ ਕਿ ਉਹਨਾਂ ਦਾ ਜਿਹੜਾ ਪਾਣੀ ਦਾ ਖੂਹ ਹੈ ਉਹਦਾ ਲੈਵਲ ਡਾਊਨ ਹੋ ਰਿਹਾ ਪਾਣੀ ਸੁੱਕ ਰਿਹਾ ਉਹਨਾਂ ਨੂੰ ਬਹੁਤ ਗੁੱਸਾ ਆਇਆ ਗੁੱਸੇ ਵਿੱਚ ਆ ਕੇ ਉਹਨਾਂ